ਹੈਲੋ ਦੋਸਤੋ, ਗੁੱਡ ਮਾਰਨਿੰਗ। ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਵਿੱਚ, ਜਾਂ ਤੁਸੀਂ ਕਹਿ ਸਕਦੇ ਹੋ ਵੀਡੀਓ ਵਿੱਚ, ਕਿਉਂਕਿ ਇਹ ਵੀਡੀਓ ਵੀ ਹੈ ਤੇ ਬਲੌਗ ਵੀ ਹੈ। ਤਾਂ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ, ਮੈਂ ਰਾਜਸਥਾਨ ਗਿਆ ਹੋਇਆ ਸੀ, ਕਾਫੀ ਲੰਬਾ ਟੂਰ ਖਿੱਚਿਆ, ਕਾਫੀ ਜਗ੍ਹਾ ਤੇ ਫੇਮਸ ਜਗ੍ਹਾ ਤੇ ਘੁੰਮੇ ਵੀ ਆ। ਤੁਸੀਂ ਸਾਡੇ ਬਲੌਗ ਚੈਨਲ ਤੇ ਦੇਖ ਵੀ ਸਕਦੇ ਹੋ, ਏਸੀ ਚੈਨਲ ਤੇ, ਠੀਕ ਹੈ ਜੀ। ਤੇ ਬਹੁਤ ਖੂਬਸੂਰਤ ਜਗ੍ਹਾ ਤੇ ਘੁੰਮਿਆ ਹੋਇਆ। ਬਾਕੀ ਤੁਹਾਨੂੰ ਦੱਸ ਦਈਏ ਕਿ ਮੈਂ ਹੁਣ ਨਵੇਂ ਸ਼ਹਿਰ ਇੱਥੇ ਆਇਆ ਹੋਇਆ, ਜੀਜੂ ਉਹਨਾਂ ਦੇ ਬ੍ਰਦਰ ਇੱਥੇ, ਉਹਨਾਂ ਕੋਲ ਹੀ ਆਇਆ ਹੋਇਆ, ਜਿਹੜੇ ਨਵੇਂ ਸ਼ਹਿਰ, ਜਿਹੜੇ ਮਤਲਬ ਰਾਜਸਥਾਨ ਆ ਜੀਜੂ ਜੀ ਹੈ ਨਾ, ਉਹਨਾਂ ਦੇ ਬ੍ਰਦਰ ਹੀ ਆ। ਕੋਈ ਸਮਾਨ ਭੇਜਿਆ ਸੀਗਾ, ਉਹ ਤੇ ਮੈਂ ਦੇਣ ਆਇਆ ਸੀ ਇਹਨਾਂ ਨੂੰ। ਤੇ ਨਾਲੇ ਚਲੋ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਂਦੇ ਆ ਕੁਝ ਸਪੈਸ਼ਲ ਕੰਮ ਦੀ ਚੀਜ਼। ਬਾਕੀ ਦੋਸਤੋ, ਬਲੌਗ ਨੂੰ ਪੂਰਾ ਦੇਖਿਓ, ਬਹੁਤ ਕੰਮ ਦੀ ਚੀਜ਼ ਤੁਹਾਨੂੰ ਦੱਸਣੀ ਇਸ ਬਲੌਗ 'ਚ ਤੇ ਬਹੁਤ ਵਧੀਆ ਚੀਜ਼ ਦੱਸਣੀ ਆ। ਲੋ ਵੀ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਆ ਜੀ ਆਪਣੇ ਨਵੇਂ ਸ਼ਹਿਰ। ਇੱਧਰ ਹੈਗਾ ਜੀ ਗੜਸ਼ਸੰਕਰ ਰੋੜ, ਇੱਧਰ ਹੈਗਾ ਜੀ ਆਪਣਾ ਨਵਾਂ ਸ਼ਹਿਰ। ਸਾਹਮਣੇ ਪੈਟਰੋਲ ਪੰਪ ਆ, ਇਹ ਤੋਂ ਅੱਗੇ ਪੁਲ ਪੈਂਦਾ ਆ, ਇੱਕ ਤੋਂ ਡੇਢ ਕਿਲੋਮੀਟਰ ਪੈਂਦਾ ਆ। ਉਸ ਤੋਂ ਪਿੱਛੇ ਜੀ ਆਪਣਾ ਆਹ Punjab marvel ਗ੍ਰੇਨਾਈਟ Tiles. ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀਆਂ ਵਧੀਆ ਟਾਈਲਾਂ ਨੇ। ਅੱਜ ਦਾ ਬੋਰਡ ਲੱਗਾ ਮਿਲੂਗਾ ਤੁਹਾਨੂੰ। ਤਾਂ ਮੈਂ ਤੁਹਾਨੂੰ ਇੱਥੇ ਦੀ ਪਹਿਲਾਂ ਖਾਸ ਗੱਲ ਦੱਸਦਾ ਇੱਕ। ਚੈੱਕ ਕਰ ਸਕਦੇ ਦੋਸਤੋ, ਬਹੁਤ ਵਧੀਆ ਟਾਈਲ ਪੱਥਰ ਹੈਗੇ ਆ। ਬਾਕੀ ਆਹ ਚੀਜ਼ ਬਾਰੇ ਨਾ ਉਹ ਆਪਣੇ ਭਾਈ ਸਾਹਿਬ ਤੋਂ ਪੁੱਛਾਂਗੇ, ਬਹੁਤ ਵਧੀਆ ਤੇ ਖਾਸ ਚੀਜ਼ ਆ। ਖਾਸ ਕਰਕੇ ਬਹੁਤ ਘੱਟ ਜਗ੍ਹਾ ਤੇ ਹੁੰਦੀਆਂ ਚੀਜ਼ਾਂ ਵਾਲੀਆਂ ਆਹ ਜਿਹੜੀ ਚੀਜ਼ਾਂ, ਉਹਨਾਂ ਤੋਂ ਪੁੱਛਦੇ ਆ। ਪਹਿਲਾਂ ਤੁਸੀਂ ਚੈੱਕ ਕਰੋ, ਬਹੁਤ ਵਧੀਆ ਮਟੀਰੀਅਲ ਰੱਖਿਆ ਹੋਇਆ ਇਹਨਾਂ ਨੇ। ਦੋਸਤੋ, ਆ ਭਾਈ ਸਾਹਿਬ ਉਹਨਾਂ ਤੋਂ ਪੁੱਛਦੇ ਆ ਜੀ ਇੱਥੇ ਦਾ ਆਰਟ ਇਸ ਬਾਰੇ, ਜਿਹੜੀ ਇਹ ਟਾਇਲ ਆ ਜਾਂ ਕੀ ਚੀਜ਼ ਆ, ਇਹਨਾਂ ਦੱਸਣਾ ਤੁਹਾਨੂੰ। ਭਾਈ ਦੱਸੋ ਜੀ, ਆ ਕਿਆ ਚੀਜ਼ ਹੈਗੀ ਆ?
ਭਾਜੀ, ਇਹ ਧੌਲਪੁਰ ਦਾ, ਰਾਜਸਥਾਨ ਦਾ ਪੱਥਰ ਆ।
ਹਾਂਜੀ।
ਇਹਨੂੰ ਲੋਕੀ ਛੱਤਾਂ ਤੇ ਪਾਉਣ ਲਈ ਲਾ ਕੇ ਲਾਉਂਦੇ ਆ।
ਠੀਕ ਆ ਭਾਜੀ।
ਹਾਂ, ਇਹਦੀ ਮਜ਼ਬੂਤੀ, ਜਿਹੜੀ ਪੱਥਰ ਲਗਾਉਂਦੇ ਆ ਲੋਕੀ, ਉਦੋਂ ਉਹ ਤਾਂ ਚਲਦੀ ਆ ਪੰਦਰਾਂ ਵੀਹ ਸਾਲ।
ਹਾਂਜੀ। ਹਾਂਜੀ।
ਇਹਦੀ ਚੱਲਣੀ ਆ ਪੰਜਾਹ ਦੇ ਸੱਠ ਸਾਲ।
ਆਰਾਮ ਨਾਲ।
ਕਿੱਥੇ ਹੀ ਨਹੀਂ ਜਾਂਦੀ ਆ।
ਠੀਕ ਹੈ ਜੀ।
ਇੱਕ ਪੀਸ ਨਾਲ ਵਜਨ ਹੁੰਦਾ ਹੈ ਇਹਦਾ ਪੰਜਾਹ ਤੇ ਪਚਪਨ ਕਿਲੋ।
ਠੀਕ ਹੈ ਜੀ।
ਪੰਜ ਪੰਜ ਬੰਦੇ ਵੀ ਇਹਦੇ ਨਾਲ ਚੜ੍ਹ ਕੇ ਖੜੇ ਹੋ ਜਾਂਦੇ, ਕਿੱਥੇ ਹੀ ਨਹੀਂ ਜਾਂਦੀ।
ਹਾਂਜੀ। ਮਤਲਬ ਪੌੜੀਆਂ ਦੇ ਕੰਮ ਵੀ ਆਉਂਦੀ ਆ ਤੇ ਲੈਂਟਰ ਵਗੈਰਾ ਵੀ ਪੈ ਜਾਂਦਾ ਨਾ ਇਹਨਾਂ।
ਵੀ ਪਾਉਂਦੇ ਆ।
ਹਾਂਜੀ।
ਇਹਦਾ ਇਹ ਸਭ ਤੋਂ ਵੱਡਾ ਇੱਕ ਫਾਇਦਾ ਹੋਰ ਆ, ਜੇ ਬੰਦਾ ਦੂਜਾ ਨਵਾਂ ਮਕਾਨ ਬਣਾਉਂਦਾ, ਇਹਨੂੰ ਉਤਾਰ ਕੇ ਵੀ ਦੂਜੇ ਮਕਾਨ ਨੂੰ ਵੀ ਟਰਾਈ ਲਾ ਕੇ ਲਾ ਸਕਦਾ।
ਹਾਂਜੀ, ਠੀਕ ਹੈ, ਮਤਲਬ ਕਿਤੇ ਨਹੀਂ ਖਰਾਬ ਨਹੀਂ ਹੁੰਦੀ ਇਹ, ਦੁਬਾਰਾ ਵੀ ਯੂਜ਼ ਕਰ ਸਕਦੇ ਆ ਨਾ।
ਕਿੱਥੇ ਹੀ ਨਹੀਂ ਜਾਂਦੀ ਹੈ। ਰਾਜਸਥਾਨ ਦਾ ਸਭ ਤੋਂ ਬੈਸਟ ਪੱਥਰ ਆ ਛੱਤਾਂ ਨੂੰ ਲਾਣ, ਗਾਰਡਰ ਲਾ ਕੇ ਛੱਤਾਂ ਨੂੰ ਲਾਣ ਲਈ।
ਹਾਂਜੀ ਮੈਂ ਹਾਂਜੀ ਹਾਂਜੀ ਮੈਂ ਰਾਜਸਥਾਨ ਗਿਆ ਸੀ ਨਾ, ਉੱਥੇ ਦੇਖਿਆ ਇਹਨਾਂ ਚੀਜ਼ਾਂ ਦਾ ਲੈਂਟਰ ਪਾਇਆ ਹੋਇਆ ਲੋਕਾਂ ਨੇ।
ਲੋਕੀ ਲੈ ਜਾਂਦੇ ਹੀ ਆ, ਬਹੁਤ ਸਾਰੇ ਲ- ਲਗਾਉਂਦੇ ਹੀ ਆ ਲੋਕੀ।
ਹਾਂਜੀ ਹਾਂਜੀ ਆਵੇ ਮੈਨੂੰ ਪੰਜਾਬ 'ਚ ਬਹੁਤ ਘੱਟ ਦੇਖਣ ਨੂੰ ਮਿਲੀ, ਇੱਥੇ ਮਿਲੀ ਹੈ ਨਵੇਂ ਸ਼ਹਿਰ। ਠੀਕ ਹੈ ਜੀ। ਤੇ ਰਾਜਸਥਾਨ ਮੈਂ ਗਿਆ ਸੀ, ਉੱਥੇ ਤਾਂ ਬਹੁਤ ਰੱਖੇ ਹੋਏ ਲੋਕਾਂ ਨੇ। ਚਲੋ ਬਹੁਤ ਵਧੀਆ ਜੀ ਚੀਜ਼ਾਂ ਰੱਖੀਆਂ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਅੰਦਰ। ਅੰਦਰ ਹੀ ਬਹੁਤ ਵਧੀਆ ਟਾਈਲ ਪੱਥਰ ਰੱਖੇ ਹੋਏ ਇਹਨਾਂ ਨੇ। ਆ ਹੈਗੇ ਓਨਰ ਸਾਹਿਬ, ਇਹ ਜੀਜਾ ਜੀ ਦੇ ਭਾਜੀ ਆਪਣੇ। ਲੋ ਵੀ ਆਪਾਂ ਐਂ- ਅੰਦਰ ਐਂਟਰ ਹੋ ਰਹੇ ਆ ਜੀ।
ਆਜੋ ਭਾਜੀ।
ਚਲੋ ਜੀ, ਚੈੱਕ ਕਰੋ ਦੋਸਤੋ।
ਇਹ ਨਵੀਂ ਨਵੀਂ ਡਿਜ਼ਾਈਨ ਆ ਕਿਚਨ ਦੀ ਆ।
ਅੱਛਾ ਜੀ, ਆਹ ਵਾਲੀ ਸਾਰੀ ਨਾ?
ਇਹ ਸਾਰੀ ਕਿਚਨ ਦੀ ਆ।
ਹਾਂਜੀ,
ਨਵੀਂ ਡਿਜ਼ਾਈਨ, ਕਰੀਮ ਕਲਰ ਜਿਹਾ, ਵਾਈਟ ਸ਼ੇਡ ਜਿਹਾ, ਜੇ ਵੀ ਬੰਦੇ ਨੂੰ ਜ- ਸਾਰੀ ਨਵੀਂ ਆ। ਦੋ ਚਾਰ ਦਿਨ ਹੋਏ ਹਾਲੇ ਨੇ ਸਟਾਕ ਨੇ ਆਏ ਚ।
ਠੀਕ ਹੈ, ਠੀਕ ਹੈ ਜੀ।
ਹਾਂ, ਸਟਾਕ ਵੀ ਪੜਿਆ ਹੋਇਆ।
ਠੀਕ ਹੈ ਜੀ। ਆਹ ਲਓ, ਆ ਵੀ ਚੈੱਕ ਕਰ ਸਕਦੇ ਹੋ ਜੀ ਫਲੋਰ।
ਇਹ ਦੋ ਬਾਈ ਚਾਰ ਸਾਰਾ ਹੀ ਨਵਾਂ ਹੀ ਆ।
ਠੀਕ ਹੈ ਜੀ।
ਬਲੈਕ ਵਿੱਚ ਗੋਲਡਨ ਆ, ਬਲੈਕ ਵਿੱਚ ਵਾਈਟ ਰੈਸੇ ਆ।
ਹਾਂਜੀ
ਇਹ ਵਾਈਟ ਵਾਲੀ ਦੇਖੋ,
ਦੋਸਤੋ, ਸਲਾਈਡ ਸਟੈਂਡ ਬਣਾਇਆ ਹੋਇਆ, ਦੇਖੋ ਕਿੰਨਾ ਘੈਂਟ ਆ।
ਇਹ ਬਲੈਕ ਵਾਲੀ ਦੇਖੋ।
ਬਹੁਤ ਵਧੀਆ ਚੀਜ਼ਾਂ ਬਣੀਆਂ,
ਸਾਰੀ Premium Quality ਆ ਭਾਜੀ।
Premium Quality ਆ ਦੋਸਤੋ। ਇੱਕ ਗੱਲ ਇਹ ਵੀ ਹੈ।
ਹਾਂਜੀ, ਕਿੱਥੇ ਹੀ ਨਹੀਂ ਜਾਣੀ, ਪੰਜ ਦਸ ਸਾਲ, ਗਿਆਰਾਂ ਪੰਦਰਾਂ ਵੀਹ ਸਾਲ ਕਿੱਥੇ ਹੀ ਨਹੀਂ ਜਾਣੀ।
ਠੀਕ ਹੈ ਭਾਜੀ। ਤੇ ਦੋਸਤੋ, ਇੱਕ ਗੱਲ ਤੁਹਾਨੂੰ ਵੀ ਦੱਸਾਂ ਕਿ ਇਹ ਸਪੈਸ਼ਲ ਮਕਰਾਣੇ ਤੋਂ ਹੀ ਹੈਗੇ ਸਾਡੇ ਜਿਹੜੇ ਆਪਣੇ ਭਾਈ ਸਾਹਿਬ ਹੈਗੇ ਆ, ਤੇ ਮਕਰਾਣੇ 'ਚ ਹੀ ਰਹਿੰਦੇ ਆ ਜਿੱਥੇ ਪੱਥਰ ਬਣਦਾ ਹੈ। ਇਹਨਾਂ ਨੂੰ ਇਸ ਚੀਜ਼ ਦੀ ਬਹੁਤ ਚੰਗੀ ਤਰ੍ਹਾਂ ਪਛਾਣ ਆ, ਚੁਣ ਚੁਣ ਕੇ ਪੱਥਰ ਲੈ ਕੇ ਆਉਂਦੇ ਜੀ ਉੱਥੋਂ ਇਹ। ਤੁਸੀਂ ਵੀ ਟਰਾਈ ਕਰੋ ਇੱਥੇ ਜ਼ਰੂਰ। ਨਵਾਂ ਸ਼ਹਿਰ ਗੜਸ਼ਸੰਕਰ ਰੋੜ ਤੇ ਆ ਜੀ।
ਜੇ ਕੋਈ ਜੇ ਕੋਈ ਬੰਦਾ ਨਵਾਂ ਸ਼ਹਿਰ ਗੜ੍ਹ ਸੇ ਗੜਸ਼ੰਕਰ ਨੂੰ ਰਹਿੰਦਾ ਆ, ਤਾਂ ਅਸੀਂ ਰਿਕੁਐਸਟ ਕਰਦੇ ਆ ਕਿ Punjab marvel ਇੱਕ ਵਾਰੀ ਵਿਜ਼ਿਟ ਕਰਕੇ ਜਾਓ ਤੁਸੀਂ। ਜੇ ਤੁਹਾਨੂੰ ਚੀਜ਼ ਪਸੰਦ ਨਾ ਆਵੇ ਤਾਂ ਇਹਦੀ ਹਮ ਗਾਰੰਟੀ ਲੈਂਦੇ ਆ, ਫੁੱਲ ਗਾਰੰਟੀ ਲੈਂਦੇ ਆ, ਉਹਦਾ ਕੋਈ ਚੱਕਰ ਨਹੀਂ ਆ।
ਜੀ ਜ਼ਰੂਰ ਜ਼ਰੂਰ। ਹਾਂਜੀ,
ਰੇਟ ਵੀ ਤੁਹਾਨੂੰ ਵਾਜਿਬ ਹੀ ਮਿਲਣੀ ਆ।
ਆਹੀ ਰੇਟ ਭਾਜੀ।
ਮਾਰਕੀਟ ਮਾਰਕੀਟ ਤੋਂ ਦੋ ਰੁਪਏ ਸੇ ਘੱਟ ਹੀ ਲੱਗੂਗਾ ਤੁਹਾਡੇ।
ਹਾਂਜੀ ਹਾਂਜੀ, ਸਹੀ ਆ।
ਹਾਂ,
ਆਪਣੇ ਲੋਕਲ ਜਿਹੜੇ ਆਪਣੇ ਨਿਊ ਮਕਾਨ ਬਣਾ ਰਹੇ ਆ ਜਾਂ ਮਿਸਤਰੀ ਹੈਗੇ ਆ, ਦੇਖ ਸਕਦੇ ਆ ਜੀ, ਕੁਆਲਿਟੀ ਬਹੁਤ ਘੈਂਟ ਆ। ਠੀਕ ਆ ਜੀ, ਵਿਜ਼ਿਟ ਜ਼ਰੂਰ ਕਰੋ, ਦੇਖੋ ਇੱਥੇ ਆ ਕੇ, ਬਹੁਤ ਵਧੀਆ ਮਾਲ ਰੱਖਿਆ ਹੈ ਇਹਨਾਂ ਨੇ ਟਾਇਲ ਪੱਥਰ ਦਾ।
ਸਾਰੀ Premium Quality ਆ।
Premium Quality ਹੈ ਜੀ।
ਇਹ ਨਹੀਂ ਹੈ ਕਿ ਮੈਂ ਤੁਹਾਨੂੰ Premium Quality ਕਹਿ ਕੇ ਲੋਕਲ ਮਾਲ ਦੇ ਦੇਵਾਂ, ਇਹ ਵੀ ਗੱਲ ਨਹੀਂ ਹੈ।
ਹਾਂਜੀ, ਆ ਵੀ ਚੈੱਕ ਕਰੋ।
ਸਪੈਸ਼ਲ ਮਕਰਾਣੇ ਦਾ ਪੱਥਰ ਹੈ ਵੀ, ਮਕਰਾਣੇ ਦਾ ਮਾਲ ਆ ਇਹ। ਤੇ ਬਾਕੀ ਆ ਇੱਧਰ ਵੀ ਬਹੁਤ ਵਧੀਆ ਲਾਇਆ ਹੋਇਆ ਇਹਨਾਂ ਨੇ, ਆ ਵੀ ਚੈੱਕ ਕਰ ਸਕਦੇ ਹੋ। ਅਲਮਾਰੀ ਟਾਈਪ ਬਣਾਈ ਹੋਈ ਹੈ ਇੱਦਾਂ। ਆਹ ਦੇਖੋ,
ਇਹ ਸਾਰੇ ਬਾਥਰੂਮ ਦੇ ਨਵੇਂ ਡਿਜ਼ਾਈਨ ਆ,
ਆਹ ਲਓ ਚੈੱਕ ਕਰੋ ਜੀ।
ਦੂਜੀ ਦੁਕਾਨ ਤੇ ਮਿਲਣੇ ਵੀ ਨਹੀਂ ਹੈ,
ਸਹੀ ਹੈ ਭਾਜੀ, ਇਹ ਤੋਂ ਲੋਕਲ ਨਹੀਂ ਨਾ ਮਿਲਣੇ।
ਨਹੀਂ ਮਿਲਨੇ ਬਾਜੀ।
ਹਾਂਜੀ ਹਾਂਜੀ, ਚੈੱਕ ਕਰੋ ਡਿਜ਼ਾਈਨ ਕਿੰਨਾ ਘੈਂਟ ਆ।
ਇਹ ਵੇਖੋ ਬਾਹਰ ਦੀਵਾਰਾਂ ਲਾ ਦੀਵਾਰਾਂ ਨੂੰ ਲਾਉਣ ਲਈ ਐਲੀਵੇਸ਼ਨ ਦੀ।
ਲਓ ਜੀ, ਹਾਂਜੀ, ਜਿਹੜੀਆਂ ਬਾਹਰਲੀਆਂ ਕੰਧਾਂ ਹੁੰਦੀਆਂ ਨਾ, ਉਹਨਾਂ ਤੇ ਲਾਉਣ ਵਾਸਤੇ ਦੇਖੋ ਕਿੰਨੀ ਘੈਂਟ ਚੀਜ਼ ਆ। ਆ ਵੀ ਦੇਖੋ ਜੀ, ਡਾਰਕ ਲਾਈਟ ਕਲਰ ਬੜੇ ਸੋਹਣੇ ਹੈਗੇ ਆ। ਸਟਾਕ ਵਾਧੂ ਹੈ ਇਹਨਾਂ ਕੋਲ, ਪਿੱਛੇ ਵੀ ਚਲੋ ਗੋਦਾਮ ਹੈਗਾ ਆ, ਇਹਨਾਂ ਪਿੱਛੇ ਵੀ ਰੱਖਿਆ ਹੋਇਆ ਮਾਲ। ਤੇ ਬਾਕੀ ਜਿੱਦਾਂ ਜਿੱਦਾਂ ਕੋਈ ਕੋਈ ਚੀਜ਼ ਟ੍ਰੈਂਡਿੰਗ ਵਿੱਚ ਆਉਂਦੀ, ਨਾਲ ਹੀ ਇਹ ਮੰਗਵਾ ਲੈਂਦੇ ਸਪੈਸ਼ਲ ਰਾਜਸਥਾਨ ਤੋਂ, ਜਿੱਦਾਂ ਕੋਈ ਨਵੀਂ ਚੀਜ਼ ਆਉਂਦੀ ਹੈ ਨਾ। ਆਹ ਦੇਖੋ, ਚੈੱਕ ਕਰੋ, ਆਹ ਚੀਜ਼ ਆ ਜੀ। ਮਤਲਬ ਡਿਜ਼ਾਈਨ ਲੱਗਦਾ, ਡਿਜ਼ਾਈਨ ਨਹੀਂ ਆ, ਮਤਲਬ ਪੂਰਾ ਛਾਪਾ ਹੀ ਆ। ਆਹ ਚੀਜ਼ ਫੀਲ ਕਰੋ, ਮਤਲਬ ਇਹ ਡਿਜ਼ਾਈਨ ਨਹੀਂ ਆ, ਜਿੱਦਾਂ ਸਿੰਪਲ ਡਿਜ਼ਾਈਨ ਹੁੰਦਾ ਨਾ, ਪਲੇਨ ਨਹੀਂ ਹੈਗਾ, ਖੁਰਦਰਾ ਆ, ਡਿਜ਼ਾਈਨਦਾਰ ਹੀ ਆ ਮਤਲਬ। ਲਓ ਜੀ, ਤੇ ਬਾਕੀ ਹੁਣ ਇੱਧਰ ਵੀ ਸਟਾਕ ਬਹੁਤ ਸਾਰਾ ਰੱਖਿਆ ਹੋਇਆ ਇਹਨਾਂ ਨੇ। ਲਓ ਜੀ, ਦੇਖ ਸਕਦੇ ਤੁਸੀਂ ਟਾਇਲ ਪੱਥਰ ਬੜੇ ਵਧੀਆ ਵਧੀਆ। ਲਓ ਆ ਵੀ ਚੈੱਕ ਕਰੋ, ਬਸ ਸਾਰੀ ਕੁਆਲਿਟੀ ਜਿਹੜੀ ਪ੍ਰੀਮੀਅਮ ਹੀ ਆ। ਬਾਕੀ ਅੰਦਰ ਅੰਦਰ ਵੀ ਆਓ, ਆ ਲਓ। ਆ ਭਾਈ ਸਾਹਿਬ ਆ ਜੀ, ਸਾਡੇ ਜੀਜਾ ਜੀ ਦੇ ਬ੍ਰਦਰ ਆ, ਇਹ ਖਾਸ ਕਰ ਮਕਰਾਣੇ ਤੋਂ ਹੀ ਆ। ਤੇ ਇਹਨਾਂ ਨਾਲੋਂ ਜ਼ਿਆਦਾ ਨੌਲੇਜ ਮੇਰੇ ਹਿਸਾਬ ਨਾਲ ਨਹੀਂ ਹੋਣੀ ਕਿਸੇ ਨੂੰ, ਕਿਉਂਕਿ ਖਾਸ ਕਰ ਮਕਰਾਣੇ 'ਚ ਹੀ ਰਹਿੰਦੇ ਆ ਤੇ ਉੱਥੇ ਪੱਥਰ ਬਣਦਾ ਆ, ਬਚਪਨ ਤੋਂ ਦੇਖਦੇ ਆ ਰਹੇ, ਇਸ ਕਰਕੇ ਸਭ ਤੋਂ ਬੈਸਟ ਕੁਆਲਿਟੀ ਲੈ ਕੇ ਆ ਆ ਰਹੇ ਆ ਸਾਡੇ ਇੱਥੇ ਨਵੇਂ ਸ਼ਹਿਰ 'ਚ। ਜ਼ਰੂਰ ਵਿਜ਼ਿਟ ਕਰੋ ਇੱਕ ਵਾਰ, ਜਿਹੜੇ ਆਪਣੇ ਗੜਸ਼ੰਕਰ ਨਵਾਂ ਸ਼ਹਿਰ ਲੋਕਲ ਹੈਗੇ ਆ ਨਾ। ਤੇ ਰੇਟ ਵੀ ਤੁਹਾਨੂੰ ਮਾਰਕੀਟ ਨਾਲੋਂ ਘੱਟੇ ਮਿਲਣਗੇ, ਦੋ ਤਿੰਨ ਰੁਪਏ ਫੁੱਟ ਦੇ ਹਿਸਾਬ ਨਾਲ ਹੁੰਦਾ ਨਾ। ਤੁਸੀਂ ਇੱਦਾਂ ਗੁਰੂਆਂ ਪੀਰਾਂ ਦੀਆਂ ਫੋਟੋਆਂ ਵੀ ਲਗਵਾ ਸਕਦੇ। ਤੇ ਬਹੁਤ ਰੱਖਿਆ ਹੋਇਆ ਇਹਨਾਂ ਨੇ ਦਸ ਬਾਬਾ ਬਾਲਕ ਨਾਥ ਜੀ, ਮਾਤਾ ਦੀਆਂ, ਪੀਰਾਂ ਦੀਆਂ।
ਬਲੈਕ ਪੱਥਰ ਆ ਰਾਜਸਥਾਨ ਦਾ।
ਉੱਚੀ ਉੱਚੀ। ਦੋਸਤੋ, ਆਹ ਬਲੈਕ ਪੱਥਰ ਆ ਜੀ ਰਾਜਸਥਾਨ ਦਾ, ਭਾਈ ਸਾਹਿਬ ਹੁਣੀ ਦੱਸਣਾ ਚਾਹੁੰਦੇ ਆ।
ਇਹ ਤੁਹਾਨੂੰ ਮਿਲੋ ਪਚੱਤਰ ਰੁਪਏ ਨੂੰ ਸਟਾਰਟ ਹੈ ਸਾਡੇ ਕੋਲ। ਇਹ ਪਚੱਤਰ ਰੁਪਏ ਸਕੁਅਰ ਫੀਟ ਆ ਬਣਦਾ ਨਵਾਂ ਹੀ ਮਾਲ।
ਪਚਾਨਵੇਂ ਰੁਪਏ ਸਕੁਅਰ ਫੁੱਟ ਆ?
ਪਚੱਤਰ।
ਨਹੀਂ, ਉਹਦਾ ਪਚਾਨਵੇਂ ਨੂੰ ਤੁਸੀਂ ਪਝੱਤਰ ਦੇਣਾ।
ਹਾਂ,
ਹੂੰ ਦੋਸਤੋ, ਪਚਾਨਵੇਂ ਰੁਪਏ ਸਕੁਅਰ ਫੁੱਟ ਆ, ਇਹਨਾਂ ਨੇ ਪਝੱਤਰ ਵਿੱਚ ਦੇਣਾ ਆ। ਠੀਕ ਹੈ ਜੀ। ਦੇਖੋ, ਇੰਨਾ ਸਸਤਾ ਮਾਲ ਦੇ ਰਹੇ ਤੁਹਾਨੂੰ ਇਹ। ਠੀਕ ਹੈ ਜੀ, ਤੇ ਜਰੂਰ ਪਹੁੰਚੋ, ਵਿਜ਼ਿਟ ਕਰੋ। ਗ੍ਰੇਨਾਈਟ ਹੀ ਆ ਸਾਰਾ ਇਹ।
ਇਹ ਜੇਬਰਾ ਬਲੈਕ ਆ।
ਜੈਬਰਾ ਬਲੈਕ ਆ ਜੀ।
ਲੋਕੀ ਇਹਨੂੰ ਦਿੰਦੇ ਆ ਇੱਕ ਸੌ ਤੀਹ, ਇੱਕ ਸੌ ਵੀਹ, ਅਸੀਂ ਦੇ ਦੇਵਾਂਗੇ ਨੱਬੇ ਰੁਪਏ ਸਕੁਅਰ ਫੀਟ ਨੂੰ।
ਹਾਂਜੀ, ਲੋ ਜੀ, ਨੱਬੇ ਰੁਪਏ ਸਕੁਅਰ ਫੁੱਟ, ਇੱਕ ਸੌ ਵੀਹ ਇੱਕ ਸੌ ਤੀਹ ਰੁਪਏ ਹੈਗਾ ਆ। ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ, ਆ ਕੇ ਦੇਖੋ ਇੱਕ ਵਾਰ, ਰੇਟ ਕਨਫਰਮ ਕਰ ਸਕਦੇ ਤੁਸੀਂ ਸਾਰੇ ਪਾਸਿਓਂ, ਤੇ ਇੱਥੇ ਆ ਕੇ ਵੀ ਜ਼ਰੂਰ ਇੱਕ ਵਾਰ ਦੇਖੋ ਤੁਹਾਨੂੰ ਰੇਟ ਪੁੱਗਦਾ ਹੈ ਜਾਂ ਕਿੱਦਾਂ। ਆਪਣੇ ਹਿਸਾਬ ਨਾਲ ਤਾਂ ਸਭ ਤੋਂ ਬੈਸਟ ਆ, ਰੇਟ ਵੀ ਘੱਟ ਆ ਸਾਰੇ ਇਹਨਾਂ ਦੇ। ਠੀਕ ਹੈ ਜੀ। ਲਓ ਜੀ, Punjab marvel ਗ੍ਰੇਨਾਈਟ Tiles, ਜਿਹਦਾ ਤੁਹਾਨੂੰ ਦੱਸਿਆ, ਇੱਧਰ ਗੜਸ਼ੰਕਰ ਰੋਡ ਆ, ਇੱਧਰ ਪਿੱਛੇ ਨਵਾਂ ਸ਼ਹਿਰ ਰੋਡ ਆ। ਭਾਈ, ਪਿੰਡ ਕਿਹੜਾ ਪੈਂਦਾ?
ਜੀ,
ਪਿੰਡ ਕਿਹੜਾ? ਗਾਂਵ ਕੌਣ ਸਾ ਹੈ?
ਮੇਰਾ
ਗਾਂਵ ਕੌਣ ਸਾ ਹੈ ਜੀ?
ਗੜਸ਼ੰਕਰ ਰੋਡ ਹੀ ਕਹਿੰਦੇ ਆ।
ਗੜਸ਼ੰਕਰ ਰੋਡ,
ਹਾਂ, ਪੈਟਰੋਲ ਦੇ ਕੋਲ, ਇੰਡੀਅਨ ਪੈਟਰੋਲ ਪੰਪ ਦੇ ਸਾਹਮਣੇ Punjab marvel.
ਸਾਹਮਣੇ ਇੰਡੀਅਨ ਪੈਟਰੋਲ ਪੰਪ ਆ ਜੀ। ਠੀਕ ਹੈ ਜੀ, ਤੇ ਆ ਸਾਹਮਣੇ Punjab marvel ਆ, ਜਰੂਰ ਵਿਜ਼ਿਟ ਕਰੋ। ਠੀਕ ਹੈ ਜੀ। ਉਹ ਵੀ ਉੱਥੇ ਤੇ ਦੋ ਤਿੰਨ ਚਾਰ ਮਤਲਬ ਮਾਰਵਲਸ ਵਾਲੇ ਹੋਰ ਵੀ ਹੈਗੇ ਆ ਸਾਹਮਣੇ, ਇੱਧਰ ਤੇ ਇੱਧਰ ਵੀ ਹੈਗਾ। ਦੋਸਤੋ, ਤੁਹਾਨੂੰ ਇੱਥੇ ਆ ਬਾਹਰ ਇਹਦਾ ਪਿੱਲਰ ਹੁੰਦੇ ਨਾ, ਉੱਤੇ ਡਿਜ਼ਾਈਨ ਪਾਉਣ ਲਈ ਆ ਪੱਟੀਆਂ ਹੁੰਦੀਆਂ ਨਾ, ਪੱਟੀਆਂ ਮਿਲ ਜੂਗੀਆਂ। ਦੇਖੋ, ਬਹੁਤ ਸਾਰੀਆਂ ਹੈਗੀਆਂ ਇਹਨਾਂ ਕੋਲ, ਬਹੁਤ ਸਾਰੇ ਡਿਜ਼ਾਈਨ ਹੈਗੇ ਆ। ਠੀਕ ਹੈ ਜੀ। ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਬਲੌਗ ਬਹੁਤ ਵਧੀਆ ਲੱਗਿਆ ਹੋਣਾ। ਤੁਹਾਨੂੰ ਕੋਈ ਮਤਲਬ ਵਧੀਆ ਚੀਜ਼ ਦਿਖਾਈ ਇਸ ਵਾਰ ਆਪਾਂ ਨੇ। ਸਾਡੇ marvel ਦੀ ਮਤਲਬ ਸ਼ੋਪ ਹੈਗੀ ਆ ਤੇ ਨਵਾਂ ਸ਼ਹਿਰ ਗੜਸ਼ੰਕਰ ਰੋੜ ਤੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕੁਆਲਿਟੀ ਦੇ ਪੱਥਰ ਰੱਖੇ ਹੋਏ ਆ। ਜਿੱਦਾਂ ਮਰਜ਼ੀ ਆ ਕੇ ਤੁਸੀਂ ਇਹਨਾਂ ਤੋਂ ਰੇਟ ਕਨਫਰਮ ਕਰੋ, ਜੇ ਤੁਹਾਨੂੰ ਜ਼ਿਆਦਾ ਲੱਗੇ ਤਾਂ ਜ਼ਰੂਰ ਆਪਣਾ ਗੱਲ ਕਰਿਓ। ਦੋਸਤੋ, ਇੱਥੇ ਆ ਕੇ ਇੱਕ ਵਾਰ ਰੇਟ ਕਨਫਰਮ ਕਰੋ ਸਾਰੇ ਪਾਸੇ, ਫਿਰ ਤੁਸੀਂ ਇਹਨਾਂ ਕੋਲ ਵੀ ਆਓ। ਜੇ ਇਹਨਾਂ ਰੇਟ ਜ਼ਿਆਦਾ ਲੱਗਦੇ ਆ ਫਿਰ ਤੁਸੀਂ ਗੱਲ ਕਰਿਓ। ਮੈਨੂੰ ਤਾਂ ਰੇਟ ਬਿਲਕੁਲ ਜਾਇਜ਼ ਲੱਗੇ, ਇੱਕ ਸੌ ਤੀਹ ਤੀਹ ਰੁਪਏ ਦੀ ਚੀਜ਼ ਇਹ ਨੱਬੇ ਨੱਬੇ ਰੁਪਏ 'ਚ ਦੇ ਰਹੇ ਆ। ਠੀਕ ਆ ਜੀ, ਹੋਰ ਦੱਸੋ ਕੀ ਚਾਹੀਦਾ? ਸਕੁਅਰ ਫੁੱਟ ਦੇ ਹਿਸਾਬ ਨਾਲ ਹੁੰਦੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਕਿੰਨਾ ਸੋਹਣਾ ਮਤਲਬ ਮਾਰ। ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ, ਬਲੌਗ ਪਸੰਦ ਆਇਆ ਹੋਣਾ। ਤੁਹਾਡੇ ਕੰਮ ਦੀਆਂ ਚੀਜ਼ਾਂ ਹੀ ਆ ਜੀ, ਜਿਹੜੇ ਵੀ ਆਪਣੇ ਵੀਰ ਭਰਾ ਮਕਾਨ ਬਣਾਉਣਾ ਚਾਹੁੰਦੇ ਆ ਤੇ ਦੇਖ ਲਓ, ਤੁਹਾਡੇ ਤੇ ਲੋਕਲ ਨਵਾਂ ਸ਼ਹਿਰ ਵਿੱਚ ਇੰਨਾ ਵਧੀਆ ਮਤਲਬ marvel ਦਾ ਸਟਾਕ ਰੱਖਿਆ ਹੋਇਆ ਘੱਟ ਰੇਟ ਤੇ। ਬਾਕੀ ਆਹ ਚੀਜ਼ ਨਵੀਂ ਮੈਨੂੰ ਲੱਗੀ, ਬਹੁਤ ਵਧੀਆ ਲੱਗੀ ਆਹ ਚੀਜ਼, ਦੇਖ ਸਕਦੇ ਹੋ। ਲੈਂਟਰ ਦਾ ਕੰਮ ਵੀ ਇਤਨਾ ਲੈਂਦੇ ਆ ਲੋਕੀ। ਰਾਜਸਥਾਨ 'ਚ ਮੈਂ ਲੱਗੇ ਦੇਖੇ ਕਾਫੀ ਜਗ੍ਹਾ। ਮਤਲਬ ਕਿ ਜੇ ਕਹਿੰਦੇ ਨਾ ਲੈਂਟਰ ਦੀ, ਜਿੱਦਾਂ ਆਪਣਾ ਸੀਮਿੰਟ ਰੇਤਾ ਬਜਰੀ ਦਾ ਲੈਂਟਰ ਜਿਹੜਾ ਹੈ, ਜੇ ਉਹਦੀ ਲਾਈਫ ਪੰਜਾਹ ਸਾਲ ਹੈ ਨਾ, ਤੇ ਸੌ ਸਾਲ ਕੱਢਦੀ ਆ। ਇਹਨੂੰ ਰੀਯੂਸ ਲਈ ਵੀ ਲੈ ਲੈਂਦੇ ਆ, ਠੀਕ ਹੈ ਜੀ। ਜਿੱਦਾਂ ਮੰਨ ਲਓ ਕਿ ਤੁਸੀਂ ਕੋਈ ਮਕਾਨ ਢਾਣਾ ਆ, ਇਹ ਪਹਿਲਾਂ ਲੈਂਟਰ ਪਾਇਆ ਹੋਇਆ ਇਸ ਚੀਜ਼ ਦਾ, ਇਹ ਰੀਯੂਸ ਲਈ ਵੀ ਮਤਲਬ ਵਰਤ ਹੋ ਜਾਂਦੇ ਆ। ਟੁੱਟਦੇ ਭੱਜਦੇ ਬਹੁਤ ਘੱਟ ਆ ਇਹ, ਮੈਂ ਕਹਿੰਦਾ ਚਾਂਸ ਹੀ ਨਹੀਂ ਟੁੱਟਣ ਭੱਜਣ ਦੇ, ਕਿ ਤੋੜੂਗੇ ਤਾਂ ਤਾਂ ਟੁੱਟਣਗੇ, ਉੱਦਾਂ ਨਹੀਂ ਕਿਤੇ ਜਾਂਦੇ। ਪੰਜ ਦਸ ਬੰਦੇ ਆਰਾਮ ਨਾਲ ਤੇ ਪੰਜ ਸੱਤ ਬੰਦੇ ਆਰਾਮ ਨਾਲ ਤੇ ਖੜੇ ਹੋ ਜਾਂਦੇ ਆ ਇਸ ਪਲੇਟ ਦੇ ਉੱਪਰ, ਜਿਹੜੀ ਆ ਪਲੇਟ ਆ ਨਾ। ਚਲੋ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਵਿੱਚ। I hope ਕਿ ਤੁਹਾਨੂੰ ਇਹ ਬਲੌਗ ਬਹੁਤ ਵਧੀਆ ਲੱਗਿਆ ਹੋਣਾ, ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਭਰਾ ਨੂੰ। ਤੁਹਾਨੂੰ ਇੱਦਾਂ ਚੀਜ਼ਾਂ ਬਲੌਗਸ ਵਿੱਚ ਦੇਖਣ ਨੂੰ ਮਿਲਦੀ ਰਹੂਗੀਆਂ, ਜੋ ਵੀ ਤੁਹਾਡੇ ਸ਼ਹਿਰ 'ਚ ਫੇਮਸ ਹੈਗਾ ਆ। ਕਿਤੇ ਨਾ ਕਿਤੇ ਜਾਂਦੇ ਰਹਾਂਗੇ ਆਪਾਂ, ਅੱਗੇ ਤੁਹਾਨੂੰ ਦਿਖਾਉਂਦੇ ਰਹਾਂਗੇ ਜੀ। ਮਿਲਦੇ ਆ ਜੀ ਅਗਲੇ ਬਲੌਗ ਵਿੱਚ। ਦੋਸਤੋ, ਦੇਖ ਸਕਦੇ ਹੋ ਜੀ, ਆਪਣੇ ਪੰਜਾਬ 'ਚ ਵੀ ਆ ਰੈੱਡ ਸਟੋਨ ਜਿਹੜੇ ਪੱਥਰ ਆ ਨਾ, ਮਤਲਬ ਯੂਜ਼ ਕਰਦੇ ਆ ਲੋਕ। ਦੇਖੋ ਉਹ ਜਾ ਰਹੇ ਆ ਜੀ। ਤੇ ਇਹਨੂੰ ਚਾਹੇ ਤੁਸੀਂ ਪੌੜੀ ਦੇ ਕੰਮ ਤੇ ਲੈ ਲਓ, ਚਾਹੇ ਤੁਸੀਂ ਲੈਂਟਰ ਦੇ ਕੰਮ ਤੇ ਲੈ ਲਓ, ਮਤਲਬ ਬੈਸਟ ਹੈ, ਬਹੁਤ ਵਧੀਆ ਚੀਜ਼ ਆ।